Ludhiana ਦੇ ਸਰਕਟ ਹਾਊਸ ਵਿੱਚ ਅੰਤਰਰਾਸ਼ਟਰੀ ਮਹਿਲਾ ਦਿਵਸ ਮੌਕੇ ਨਵਚੇਤਨਾ ਬਾਲ ਭਲਾਈ ਕਮੇਟੀ ਵੱਲੋਂ ਬਾਲ ਅਧਿਕਾਰਾਂ ਅਤੇ ਸਮਾਜਿਕ ਬੁਰਾਈਆਂ ਖਿਲਾਫ ਮਹਿਲਾਵਾਂ ਦੀ ਸਮਾਜ ਵਿੱਚ ਵਿਸ਼ੇਸ਼ ਭੂਮਿਕਾ, ਸਿੱਖਿਆ ਦੇ ਖੇਤਰ ਵਿੱਚ ਦੇਣ ਨੂੰ ਵੇਖਦੇ ਹੋਏ ਸੰਸਥਾ ਦੇ ਵੱਲੋਂ ਸੋਲਾਂ ਵੱਖ-ਵੱਖ ਸਕੂਲਾਂ ਦੀਆਂ ਪ੍ਰਿੰਸੀਪਲਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ।
ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਨਵਚੇਤਨਾ ਜਿਹੜੀ ਬਾਲ ਭਲਾਈ ਕਮੇਟੀ ਹੈ, ਉਹਨੇ ਇੱਕ ਜਿਹੜਾ ਇੱਕ ਇੰਟਰਨੈਸ਼ਨਲ ਦਿਹਾੜਾ ਹੈ, ਵੂਮਨ ਡੇ ਹੈ, ਉਹਨੂੰ ਸੈਲੀਬ੍ਰੇਟ ਕੀਤਾ। ਤੇ ਸਭ ਤੋਂ ਵੱਡੀ ਗੱਲ ਹੈ ਜਿਹੜੀ ਸਿੱਖਿਆ ਦੇ ਖੇਤਰ ਵਿੱਚ ਅ, ਕੁਛ ਸਾਡੇ ਪ੍ਰਿੰਸੀਪਲ ਸਾਹਿਬ ਸੀ ਜਾਂ ਟੀਚਰ ਸੀ ਜਿਹੜੇ, ਉਹਨਾਂ ਦਾ ਇੱਕ ਯੋਗਦਾਨ ਹੈ ਅਧਿਆਪਕ ਔਰਤਾਂ ਦਾ, ਉਹਨਾਂ ਨੂੰ ਸਨਮਾਨਿਤ ਕੀਤਾ। ਮੇਰਾ ਖਿਆਲ ਹੈ ਇਹ ਹਿੰਦੁਸਤਾਨ ਦੀ ਜਿਹੜੀ ਪਹਿਲੀ ਆਪਾਂ ਵੂਮਨ ਟੀਚਰ ਕਹਿੰਦੇ ਹਾਂ, ਸਵਿਤਰੀ ਬਾਈ ਫੂਲੇ, ਇਹ ਉਹਦੀ ਪਰੰਪਰਾ ਨੂੰ ਅੱਗੇ ਤੋਰ ਕੇ ਉਹਨਾਂ ਦਾ ਸਨਮਾਨ ਹੈ, ਸਮੁੱਚੀ ਔਰਤ ਜਾਤੀ ਦਾ ਸਨਮਾਨ।
ਤੇ ਮਹਿਲਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮਹਿਲਾਵਾਂ ਨੂੰ ਇਹੀ ਕਿ ਪੜ੍ਹੋ ਤੇ ਵਧੋ।
ਜ਼ਿਲ੍ਹਾ Ludhiana ਦੇ ਵਿੱਚ ਜਿਹੜੀਆਂ ਵੱਖ-ਵੱਖ ਫੀਲਡ ਦੇ ਵਿੱਚ ਪ੍ਰਿੰਸੀਪਲ ਨੇ, ਕੁਝ ਸਿੱਖਿਆ ਦੇ ਖੇਤਰ 'ਚ, ਕੋਈ ਗੇਮਸ ਦੇ ਵਿੱਚ ਜਾਂ ਕੁਝ ਹੋਰ ਐਕਟੀਵਿਟੀ, ਬੜਾ ਅੱਛਾ ਰੋਲ ਪਲੇ ਕਰ ਰਹੇ ਨੇ ਪ੍ਰਿੰਸੀਪਲ। ਇਹਨਾਂ ਜਿਹੜੀਆਂ ਮਹਿਲਾ ਪ੍ਰਿੰਸੀਪਲ ਨੇ, ਜਿਹੜੀਆਂ ਸੋਲਾਂ ਅਸੀਂ ਚੂਜ਼ ਕੀਤੀਆਂ ਸੀ, ਇਹਨਾਂ ਦਾ ਅੱਜ ਅਸੀਂ ਸਰਕਟ ਹਾਊਸ Ludhiana ਦੇ ਵਿੱਚ ਇੱਕ ਬੜਾ ਵਿਸ਼ੇਸ਼ ਸਨਮਾਨ ਰੱਖਿਆ। ਤੇ ਅੱਜ ਦੇ ਜਿਹੜੇ ਸਾਡੇ ਮੁੱਖ ਮਹਿਮਾਨ ਨੇ ਡਾਕਟਰ ਜਸਵੀਰ ਸਿੰਘ ਜੀ ਔਲਖ, ਸਿਵਲ ਸਰਜਨ Ludhiana, ਤੇ ਨਵਚੇਤਨਾ ਦੀ ਸਾਰੀ ਟੀਮ ਵੱਲੋਂ ਜਿਹੜਾ ਅੱਜ ਦਾ ਦਿਨ ਇਹਨੂੰ ਬੜੇ ਹੀ ਵਧੀਆ ਢੰਗ ਨਾਲ ਜਿਹੜਾ ਮੈਨੇਜ ਕਰਕੇ ਜਿਹੜਾ ਇਹ ਸਨਮਾਨ ਸਮਾਰੋਹ ਸੀ, ਇਹਨੂੰ ਅਸੀਂ ਕੀਤਾ ਗਿਆ। ਇਹਦੇ 'ਚ ਦੋ ਲਾਈਵ ਪੇਂਟਿੰਗ ਮਹਿਲਾ ਜਿਹੜੇ ਵਿਸ਼ੇ ਨੇ ਉਹਦੇ ਤੇ ਕੀਤੀਆਂ ਗਈਆਂ ਤੇ ਨਾਲ ਹੀ ਜਾਗਰੂਕਤਾ ਦੇ ਲਈ ਜਿਹੜੀਆਂ ਸਾਡੇ ਕੋਲ ਪੇਂਟਿੰਗ ਨੇ, ਉਹਨਾਂ ਦੇ ਨਾਲ ਅਸੀਂ ਐਗਜੀਬਿਸ਼ਨ ਵੀ ਲਾਈ ਆ। ਤੇ ਆਉਣ ਵਾਲੇ ਟਾਈਮ 'ਚ ਜਿਹੜਾ ਅੱਠ ਮਾਰਚ ਨੂੰ ਮਹਿਲਾ ਦਿਵਸ ਸਾਰੇ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ, ਇਹਦੇ ਲਈ ਮੈਂ ਸਾਰਿਆਂ ਨੂੰ ਵੂਮਨ ਡੇ ਦੀ ਵਧਾਈ ਵੀ ਦਿੰਦਾ।
ਅੱਜ ਨਵਚੇਤਨਾ ਬਾਲ ਭਲਾਈ ਕਮੇਟੀ ਨੇ ਸੋਲਾਂ ਸਕੂਲਸ ਦੇ ਪ੍ਰਿੰਸੀਪਲਸ ਨੂੰ ਸਨਮਾਨਿਤ ਕੀਤਾ ਵੂਮਨਸ ਡੇ ਦੇ ਉੱਪਰ। ਉਹ ਸੋਲਾਂ ਪ੍ਰਿੰਸੀਪਲ ਜਿਨ੍ਹਾਂ ਨੇ ਆਪਣੀ ਲਾਈਫ ਦੇ ਵਿੱਚ ਬਹੁਤ ਅਚੀਵਮੈਂਟਸ ਕੀਤੀਆਂ ਔਰ ਜੋ ਬਹੁਤ ਅੱਛਾ ਕੰਮ ਕਰ ਰਹੇ ਨੇ। ਮੈਂ ਆਉਣ ਵਾਲੇ ਟਾਈਮ ਵਿੱਚ ਮਹਿਲਾਵਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪਣੇ ਟਾਈਮ ਦੇ ਵਿੱਚੋਂ ਟਾਈਮ ਕੱਢੋ ਔਰ ਸਮਾਜ ਦੇ ਲਈ ਸੋਸ਼ਲ ਵਰਕ ਕਰੋ, ਤਾਂ ਜੋ ਬੱਚੇ ਅੱਗੇ ਆ ਸਕਣ, ਔਰ ਗਰਲ ਚਾਈਲਡ ਦੇ ਉੱਪਰ ਜ਼ੋਰ ਦਿਓ ਤਾਂ ਜੋ ਸਾਰੀਆਂ ਹੀ ਲੜਕੀਆਂ ਪੜ੍ਹ ਸਕਣ। ਗਰਲ ਐਜੂਕੇਸ਼ਨ ਦੇ ਨਾਲ ਹੀ ਫੈਮਿਲੀ ਦੀ ਜੋ ਹੈ ਪ੍ਰੋਗਰੈਸ ਹੋ ਸਕੇ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।